ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, YouTube Farmer channel ਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ। ਸੋ ਅੱਜ ਗੱਲ ਕਰਾਂਗੇ ਆਪਾਂ ਕਣਕ ਦੇ ਬਾਰੇ ਕਿ ਇਸ ਸਾਲ 2024 ਸਾਲ ਦੇ ਵਿੱਚ ਕਣਕ ਦਾ ਝਾੜ ਕਿਵੇਂ ਰਹਿਣ ਦੀ ਰਿਪੋਰਟ ਹੈ, ਖੇਤੀ ਮਾਹਰਾਂ ਨੇ ਕੀ ਇਸ ਦੇ ਸੰਬੰਧਿਤ ਅਪਡੇਟ ਜਾਰੀ ਕੀਤੀ ਹੈ, ਹੁਣ ਤੱਕ ਮੌਸਮ ਦੇ ਕੀ ਹਾਲਾਤ ਰਹੇ ਨੇ ਤੇ ਉਸ ਮੁਤਾਬਕ ਕਿਵੇਂ ਦਾ ਝਾੜ ਇਸ ਵਾਰ ਪੰਜਾਬ ਦੇ ਵਿੱਚ ਕਣਕ ਦੀ ਫਸਲ ਦਾ ਰਹਿ ਸਕਦਾ ਹੈ। ਹਾਲਾਂਕਿ ਪਿਛਲੇ ਮਹੀਨੇ ਦੇ ਵਿੱਚ ਜੋ ਗੜੇਮਾਰੀ ਹੋਈ, ਹਨੇਰੀ ਚੱਲੀ, ਉਸ ਨਾਲ ਕਈ ਇਲਾਕਿਆਂ ਵਿੱਚ ਫਸਲਾਂ ਦਾ ਜਿਹੜਾ ਨੁਕਸਾਨ ਆ ਕਾਫੀ ਜ਼ਿਆਦਾ ਹੋਇਆ, ਵੱਡੀ ਮਾਤਰਾ ਦੇ ਵਿੱਚ ਹੋਇਆ ਹੈ ਤੇ ਜਿੱਥੇ ਲਗਭਗ 50% ਤੋਂ ਜ਼ਿਆਦਾ ਫਸਲਾਂ ਦਾ ਨੁਕਸਾਨ ਹੋ ਗਿਆ ਹੈ। ਸੋ ਉਹ ਫਸਲਾਂ ਤਾਂ ਕੁਦਰਤੀ ਮਾਰ ਦੇ ਵਿੱਚ ਆ ਗਈਆਂ, ਸੋ ਉਹਨਾਂ ਦਾ ਝਾੜ ਘਟਣਾ ਤਾਂ ਲਾਜ਼ਮੀ ਹੈ। ਪਰ ਜਿਹੜੇ ਇਲਾਕਿਆਂ ਵਿੱਚ ਗੜੇਮਾਰੀ ਨਹੀਂ ਹੋਈ ਹੈ, ਮੌਸਮ ਅਨੁਕੂਲ ਰਿਹਾ ਜਾਂ ਮੀਂਹ ਹੀ ਕੇਵਲ ਪਿਆ ਹੈ ਤੇ ਜਿੱਥੇ ਫਸਲਾਂ ਮੌਸਮ ਦੀ ਮਾਰ ਦੇ ਵਿੱਚ ਨਹੀਂ ਆਈਆਂ, ਤਾਂ ਉਹਨਾਂ ਇਲਾਕਿਆਂ ਦੇ ਵਿੱਚ ਫਸਲਾਂ ਦਾ ਝਾੜ ਆ ਜਿਹੜਾ ਇਸ ਵਾਰ ਠੀਕ ਠਾਕ ਰਹਿਣ ਦੀ ਜਿਹੜਾ ਸੰਭਾਵਨਾ ਹੈ ਖੇਤੀਬਾੜੀ ਮਾਹਰਾਂ ਨੇ ਜਤਾਈ ਹੈ। ਕਿਉਂਕਿ ਇਸ ਸਾਲ ਫਿਲਹਾਲ ਜੇਕਰ ਆਪਾਂ ਹੁਣ ਮੌਸਮ 'ਤੇ ਨਜ਼ਰ ਮਾਰੀਏ ਤਾਂ ਠੰਡ ਦੇ ਜਿਹੜਾ ਮੇਨ ਤੌਰ 'ਤੇ ਇਹ ਕਣਕ ਦੀ ਫਸਲ ਲਈ ਜ਼ਿਆਦਾ ਅਨੁਕੂਲ ਰਹਿੰਦੀ ਹੈ। ਤਾਂ ਇਸ ਵੇਲੇ ਅੱਜ ਵੀਡੀਓ ਬਣਾਉਣ ਦੀ ਤਰੀਕ ਲਗਭਗ 20 ਮਾਰਚ 'ਤੇ ਆ ਚੁੱਕੀ ਹੈ ਤੇ ਹਾਲੇ ਤੱਕ ਜਿਹੜਾ ਟੈਂਪਰੇਚਰ ਨੇ ਫਿਲਹਾਲ ਠੀਕ ਠਾਕ ਬਣੇ ਹੋਏ ਨੇ। ਰਾਤ ਸਵੇਰ ਦੀ ਜਿਹੜੀ ਠੰਡ ਆ ਬਰਕਰਾਰ ਹੈ। ਦਿਨ ਦੇ ਵੇਲੇ ਦਾ ਟੈਂਪਰੇਚਰ ਹਾਲਾਂਕਿ ਥੋੜ੍ਹਾ ਜਿਹਾ ਵਧਿਆ ਹੈ, ਪਰ ਬਹੁਤ ਜ਼ਿਆਦਾ ਕੋਈ ਗਰਮੀ ਵਾਲੇ ਅਸਾਰ ਫਿਲਹਾਲ ਹਾਲੇ ਨਹੀਂ ਬਣੇ ਹਨ, ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਵੀ ਕਿਸਾਨਾਂ ਦੇ ਲਈ ਅਤੇ ਕਣਕ ਦੀਆਂ ਫਸਲਾਂ ਦੇ ਲਈ ਲਾਹੇਵੰਦ ਨੇ। ਕਿਉਂਕਿ ਕਣਕ ਦੀ ਫਸਲ ਨੂੰ ਜੇਕਰ ਪੱਕਣ ਦੇ ਸਮੇਂ ਲਗਭਗ ਮਾਰਚ ਦਾ ਮਹੀਨਾ ਵਧੀਆ ਕੜਾਕੇ ਦੀ ਗਰਮੀ ਤੋਂ ਰਹਿਤ ਜੇਕਰ ਨਿਕਲ ਜਾਂਦਾ ਹੈ, ਤਾਂ ਕਣਕਾਂ ਦੇ ਜਿਹੜੇ ਝਾੜ ਨੇ ਕਾਫੀ ਜ਼ਿਆਦਾ ਚੰਗੇ ਮਿਲਣ ਦੀ ਸੰਭਾਵਨਾ ਬਣ ਜਾਂਦੀ ਹੈ। ਤਾਂ ਮੌਸਮ ਫਿਲਹਾਲ ਇਸੇ ਤਰ੍ਹਾਂ ਦਾ ਚੱਲ ਰਿਹਾ ਹੈ, ਕਿਉਂਕਿ ਠੰਡ ਦੇ ਵਿੱਚ ਜਦੋਂ ਦਾਣਾ ਬਣਦਾ ਹੈ, ਕੋਈ ਵੀ ਫਸਲ ਆ ਜੇਕਰ ਉਸਨੂੰ ਜੇ ਅਨੁਕੂਲ ਤਾਪਮਾਨ ਮਿਲ ਜਾਂਦਾ ਹੈ ਤਾਂ ਕਣਕ ਦਾ ਝਾੜ ਜਾਂ ਕਿਸੇ ਫਸਲ ਦਾ ਝਾੜ ਆ ਉਹ ਵਧਣਾ ਲਾਜ਼ਮੀ ਹੋ ਜਾਂਦਾ ਹੈ। ਕਿਉਂਕਿ ਹੁੰਦਾ ਕੀ ਹੈ, ਜੇਕਰ ਕਣਕ ਕੋਈ ਫਸਲ ਦਾ ਦਾਣਾ ਬਣ ਰਿਹਾ, ਜੇਕਰ ਉਸ ਸਮੇਂ ਅਚਾਨਕ ਜ਼ਿਆਦਾ ਗਰਮੀ ਪੈ ਗਈ ਤਾਂ ਮਾਜੂ ਦਾਣਿਆਂ ਦੀ ਗਿਣਤੀ ਵੱਧ ਜਾਂਦੀ ਹੈ, ਦਾਣਾ ਸਮੇਂ ਤੋਂ ਪਹਿਲਾਂ ਪੱਕ ਕੇ ਸਖਤ ਹੋ ਜਾਂਦਾ ਹੈ, ਉਸ ਦੇ ਵਿੱਚ ਜਿਹੜਾ ਪੂਰਾ ਉਹਨੇ ਵਜ਼ਨ ਕਰਨਾ ਹੁੰਦਾ ਉਹ ਪੂਰਾ ਵਜ਼ਨ ਨਹੀਂ ਕਰ ਪਾਉਂਦਾ। ਕਿਉਂਕਿ ਕਿਸੇ ਫਸਲ 'ਚ ਦਾਣਾ ਬਣਨ ਦੇ ਲਈ ਥੋੜ੍ਹੀ ਜਿਹੀ ਨਰਮਾਈ ਮੌਸਮ 'ਚ ਜ਼ਰੂਰੀ ਹੈ, ਨਾਲ ਧੁੱਪ ਦਾ ਹੋਣਾ ਵੀ ਲਾਜ਼ਮੀ ਹੈ। ਜੇਕਰ ਦੋਨਾਂ ਵਿੱਚੋਂ ਇੱਕ ਕੋਈ ਤੱਤ ਜ਼ਿਆਦਾ ਹੋ ਜਾਂਦਾ ਜਾਂ ਇੱਕ ਘੱਟ ਜਾਂਦਾ ਹੈ ਤਾਂ ਦਾਣਾ ਪੂਰੀ ਤਰ੍ਹਾਂ ਚੰਗਾ ਨਿੱਗਰ, ਨਰੋਆ ਅਤੇ ਵਜ਼ਨਦਾਰ ਨਹੀਂ ਬਣ ਪਾਉਂਦਾ, ਜਿਸ ਕਰਕੇ ਦਾਣੇ ਦੇ ਵਜ਼ਨ ਵਿੱਚ ਕਮੀ ਰਹਿ ਜਾਂਦੀ ਹੈ ਅਤੇ ਫਸਲ ਦਾ ਝਾੜ ਆਟੋਮੈਟਿਕ ਘੱਟ ਜਾਂਦਾ ਹੈ। ਪਰ ਇਸ ਸਾਲ ਜਿਵੇਂ ਕਿ ਹੁਣ ਕਣਕਾਂ ਦਾ ਮੌਸਮ ਚੱਲ ਰਿਹਾ ਹੈ, ਮੌਸਮ ਫਿਲਹਾਲ ਠੀਕ ਠਾਕ ਬਣੇ ਹੋਏ ਨੇ। ਜੇਕਰ ਆਉਂਦੇ ਦਿਨਾਂ ਵਿੱਚ ਮੌਸਮ ਕਿਸਾਨਾਂ ਦਾ ਸਾਥ ਦਿੰਦਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਕੁਦਰਤੀ ਘਟਨਾ ਨਹੀਂ ਵਾਪਰਦੀ ਹੈ, ਕੋਈ ਮੀਂਹ ਵਰਗੇ ਜਾਂ ਕੋਈ ਹਾਲਾਤ ਨਹੀਂ ਹੁੰਦੇ, ਤਾਂ ਇਸ ਸਾਲ ਕਣਕਾਂ ਦੇ ਝਾੜ ਚੰਗੇ ਰੂਪ ਵਿੱਚ ਦੇਖਣ ਨੂੰ ਮਿਲਣਗੇ। ਹੋ ਸਕਦਾ ਕਿ ਜਿਹੜੇ ਇਲਾਕਿਆਂ ਵਿੱਚ ਫਸਲ ਪੂਰੀ ਵਧੀਆ ਖੜ੍ਹੀ ਹੈ ਤਾਂ ਆਪਾਂ ਨੂੰ 23-24 ਕੁਆਂਟਲ ਤੱਕ ਜਿਹੜਾ ਔਸਤਨ ਝਾੜ ਆ ਮਿਲ ਸਕਦਾ ਹੈ।
ਤੇ ਬਾਕੀ ਜਿਹੜੇ ਕਿਸਾਨ ਹੋਰ ਜ਼ਿਆਦਾ ਤਕੜੀ ਮਿਹਨਤ ਕਰਦੇ ਨੇ ਤਾਂ ਉਹਨਾਂ ਦੇ ਝਾੜ ਜ਼ਿਆਦਾ ਵੀ ਆ ਸਕਦੇ ਨੇ, ਜੋ ਵਧੀਆ ਸਾਂਭ ਸੰਭਾਲ ਕਰਦੇ ਨੇ। ਪਰ ਇਸ ਸਾਲ ਔਸਤਨ ਜਿਹੜਾ ਝਾੜ ਹੈ 23-24 ਕੁਆਂਟਲ ਦੇ ਆਸ-ਪਾਸ ਰਹੇਗਾ, ਜਿਹੜਾ ਕਿ ਖੇਤੀਬਾੜੀ ਮਾਹਰਾਂ ਨੇ ਆਪਣਾ ਰਿਪੋਰਟ ਜਾਰੀ ਕੀਤੀ ਹੈ। ਬਾਕੀ 23-24 ਕੁਆਂਟਲ ਦਾ ਝਾੜ ਜਿਹੜਾ ਕਾਫੀ ਜ਼ਿਆਦਾ ਚੰਗਾ ਝਾੜ ਮੰਨਿਆ ਜਾਂਦਾ ਹੈ, ਜਿਹੜਾ ਕਿ ਔਸਤਨ ਹੁੰਦਾ ਹੈ। ਹਾਲਾਂਕਿ ਕੁਝ ਖੇਤਰਾਂ ਵਿੱਚ, ਜਿਵੇਂ ਕਿ ਕੁਝ ਧਰਤੀ ਮਿੱਟੀ ਕਮਜ਼ੋਰ ਹੈ, ਕੁਝ ਹਲਕੀਆਂ ਜ਼ਮੀਨਾਂ ਨੇ, ਉਹਨਾਂ ਵਿੱਚ ਝਾੜ ਜਿਵੇਂ ਔਸਤਨ 20, 21 ਜਾਂ 18-20 ਕੁਆਂਟਲ ਦੇ ਆਸ-ਪਾਸ ਹੀ ਆਉਂਦੇ ਨੇ, ਉਹ ਔਸਤਨ ਝਾੜ ਹੁੰਦਾ। ਪਰ ਤਕੜੀਆਂ ਜ਼ਮੀਨਾਂ ਦੇ ਵਿੱਚ ਵਧੀਆ ਝਾੜ ਇਸ ਸਾਲ 23-24 ਕੁਆਂਟਲ ਦੇ ਆਸ-ਪਾਸ ਮਿਲਣ ਦੀ ਸੰਭਾਵਨਾ ਜਿਹੜੀ ਖੇਤੀਬਾੜੀ ਮਾਹਰਾਂ ਨੇ ਜਤਾਈ ਹੈ। ਤੇ ਨਾਲ ਹੀ ਕਿਸਾਨਾਂ ਨੂੰ ਅਪੀਲ ਜ਼ਰੂਰ ਹੈ ਕਿ ਆਖਰੀ ਸਮੇਂ ਤੱਕ ਕਣਕ ਨੂੰ ਪਾਣੀ ਲਗਾਉਂਦੇ ਰਹਿਣਾ ਚਾਹੀਦਾ। ਜਿੰਨਾ ਚਿਰ ਆਪਾਂ ਦੇਖਦੇ ਹਾਂ ਕਿ ਜਿਹੜਾ ਆਪਣੇ ਕਣਕ ਦੀ ਬੱਲੀਆਂ ਦੇ ਵਿੱਚ ਜਿੰਨਾ ਚਿਰ ਫੁੱਲ ਦੀ ਅਵਸਥਾ ਆਉਂਦੀ ਹੈ ਤਾਂ ਉਸ ਸਮੇਂ ਤੱਕ ਪਾਣੀ ਜ਼ਰੂਰ ਲਗਾਉਣਾ ਚਾਹੀਦਾ ਹੈ। ਜੇਕਰ ਹੁਣ ਮੌਸਮ ਦੇ ਹਾਲਾਤ ਦੇਖੀਏ ਤਾਂ ਆਪਾਂ ਨੂੰ ਲਗਭਗ ਜਿਹੜੀਆਂ ਅਗੇਤੀਆਂ ਕਿਸਮਾਂ ਨੇ, ਜਿਨ੍ਹਾਂ ਦੀ ਨਵੰਬਰ ਦੇ ਚੜ੍ਹਦੇ ਦਿਨਾਂ ਦੇ ਵਿੱਚ ਬਿਜਾਈ ਹੋਈ ਸੀ, ਤਾਂ ਉਹਨਾਂ ਨੂੰ ਲਗਭਗ 15, 20, 20 ਕੁ ਮਾਰਚ ਦੇ ਆਸ-ਪਾਸ ਤੱਕ ਆਖਰੀ ਪਾਣੀ ਲਗਾਉਣਾ ਚਾਹੀਦਾ ਹੈ ਘੱਟੋ ਘੱਟ, ਕਿਉਂਕਿ ਆਉਂਦੇ ਦਿਨਾਂ ਵਿੱਚ ਟੈਂਪਰੇਚਰ ਵਧੇਗਾ ਅਤੇ ਜੇਕਰ ਸਮੇਂ ਤੋਂ ਪਹਿਲਾਂ ਪਾਣੀ ਰੋਕ ਦਿੱਤਾ ਗਿਆ ਜਾਂ ਫਿਰ ਆਖਰੀ ਪਾਣੀ ਨਾ ਲਗਾਇਆ ਗਿਆ। ਕੁਝ ਕਿਸਾਨ ਹੁੰਦੇ ਨੇ ਕਿ ਆਪਣੇ ਸੋਚਦੇ ਨੇ ਕਿ ਕਣਕ ਦਾ ਜਿਹੜਾ ਨਾੜ ਹੈ, ਪੱਤੇ ਨੇ ਉਹ ਹਰੇ ਨੇ, ਉਹਦੇ ਵਿੱਚੋਂ ਹੀ ਜਿਹੜਾ ਕਹਿ ਦਈਏ ਵੀ ਸਾਰਾ ਪੋਸ਼ਣ ਤੱਤ ਮਿਲ ਕੇ ਕਣਕ ਦੇ ਦਾਣੇ ਨਿੱਗਰ ਬਣ ਜਾਣਗੇ। ਉਹ ਥੋੜ੍ਹੀ ਜਿਹੀ ਗਲਤਫਹਿਮੀ ਹੁੰਦੀ ਹੈ, ਕਿਉਂਕਿ ਜੇਕਰ ਜ਼ਮੀਨ ਇੱਕਦਮ ਬਿਲਕੁਲ ਖੁਸ਼ਕ ਹੋ ਗਈ, ਸੋਕਾ ਲੱਗ ਗਿਆ, ਤਾਂ ਫਸਲ ਵੀ 2-4 ਦਿਨਾਂ ਦੇ ਵਿੱਚ ਹੀ ਮੁਰਝਾ ਜਾਂਦੀ ਹੈ, ਪੱਤਿਆਂ ਦਾ ਜੋ ਰਸ ਹੈ ਉਹ ਖਤਮ ਹੋ ਜਾਂਦਾ ਹੈ, ਕਿਉਂਕਿ ਹਵਾਵਾਂ ਵੀ ਖੁਸ਼ਕ ਗਰਮ ਚੱਲਣ ਲੱਗਦੀਆਂ ਨੇ ਅਤੇ ਅਜਿਹੀ ਅਵਸਥਾ ਵਿੱਚ ਕਣਕ ਦਾ ਝਾੜ ਘੱਟ ਜਾਂਦਾ ਹੈ। ਸੋ ਆਖਰੀ ਪਾਣੀ ਬਹੁਤ ਹੀ ਸੁਚੱਜੇ ਢੰਗ ਨਾਲ ਸਹੀ ਸਮਾਂ ਦੇਖ ਕੇ ਲਗਾਉਣਾ ਚਾਹੀਦਾ ਹੈ।